ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੀ। ਬੋਲ ਨ ਜਾਣੀ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੀ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੀ। ਬੋਲ ਨ ਜਾਣੀ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਭਗਤ ਕਬੀਰ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ ਸ਼ਬਦ, ਉਸ ਦੀ ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਵਿਆਖਿਆ ਕਰਨ ਦੀ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਗੁਰੂ ਪਿਆਰਿਓ, ਸਾਨੂੰ ਗੁਰਬਾਣੀ ਦੇ ਵਿੱਚ ਭਗਤ ਸਾਹਿਬਾਨਾਂ, ਗੁਰੂ ਸਾਹਿਬਾਨਾਂ, ਭੱਟ ਸਾਹਿਬਾਨਾਂ, ਸਮੁੱਚੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹੋ ਉਪਦੇਸ਼ ਦਿੰਦੀ ਹੈ ਕਿ ਅਸੀਂ ਸੰਸਾਰ ਵਿੱਚ ਮਾਇਆ ਦੇ ਨਾਲ ਪਿਆਰ ਪਾ ਕੇ ਉਸ ਪਰਮਾਤਮਾ ਨੂੰ ਜਿਹੜਾ ਵਾ ਉਹ ਭੁੱਲ ਜਾਂਦੇ ਹਾਂ।
ਫਿਰ ਅਸੀਂ ਦੁੱਖ ਪਾਉਂਦੇ ਹਾਂ। ਠੀਕ ਹੈ ਕਿ ਸੰਸਾਰ ਵਿੱਚ ਰਹਿਣ ਵਾਸਤੇ ਸਾਨੂੰ ਮਾਇਆ ਦੀ ਲੋੜ ਆ, ਮਾਇਆ ਸਾਡੇ ਗੁਜ਼ਾਰੇ ਵਾਸਤੇ ਚਾਹੀਦੀ ਆ, ਬਟ ਮਾਇਆ ਨੂੰ ਹੀ ਸਭ ਕੁਝ ਸਮਝ ਲੈਣਾ ਔਰ ਮਾਇਆ ਵਾਸਤੇ ਮਰੀ ਜਾਣਾ, ਖਪੀ ਜਾਣਾ ਔਰ ਇੱਕ ਦੂਜੇ ਨਾਲ ਲੜੀ ਜਾਣਾ ਜਿਹੜਾ ਵਾ ਉਹ ਵਿਨਾਸ਼ ਦਾ ਕਾਰਨ ਬਣਦਾ, ਕਿਉਂਕਿ ਮਨੁੱਖ ਦੀ ਲਾਲਸਾ ਕਦੀ ਵੀ ਖਤਮ ਨਹੀਂ ਹੁੰਦੀ। ਜਦੋਂ ਸਾਨੂੰ ਇੱਕ ਚੀਜ਼ ਪ੍ਰਾਪਤ ਹੋ ਜਾਂਦੀ ਹੈ ਤਾਂ ਅਸੀਂ ਦੋ ਹੋਰ ਪ੍ਰਾਪਤ ਕਰਨਾ ਚਾਹੁੰਦੇ ਹਾਂ। ਜਾਣੀ ਕਿ ਜਿਹੜੀ ਤ੍ਰਿਪਤੀ ਆ, ਜਿਹੜੀ ਸੈਟਿਸਫੈਕਸ਼ਨ ਆ, ਉਹ ਵਿਰਲੇ ਬੰਦੇ ਦੀ ਖਤਮ ਹੁੰਦੀ ਹੈ। ਇਸੇ ਕਰਕੇ ਗੁਰੂ ਸਾਹਿਬਾਨਾਂ ਨੇ ਸੁਖਮਨੀ ਸਾਹਿਬ ਦੇ ਪਾਠ ਵਿੱਚ ਜਿਹੜੀ ਆ ਇਹ ਗੱਲ ਆਪਾਂ ਨੂੰ ਸਮਝਾਈ ਆ ਕਿ ਤ੍ਰਿਸ਼ਨਾ ਬੂਝੇ ਹਰ ਕੇ ਨਾਮ। ਇਹ ਤ੍ਰਿਸ਼ਨਾ ਜਿਹੜੀ ਆ ਨਾ, ਇਹ ਇੱਕ ਇਹੋ ਜਿਹੀ ਅੱਗ ਆ, ਜਿਵੇਂ ਆਪਾਂ ਅੱਗ ਦੇ ਵਿੱਚ ਬਾਲਣ ਪਾਈ ਜਾਂਦੇ ਹਾਂ ਅਤੇ ਅੱਗ ਬਲਦੀ ਜਾਂਦੀ ਹੈ, ਹੋਰ ਵੱਧਦੀ ਜਾਂਦੀ ਹੈ। ਇਸੇ ਤਰ੍ਹਾਂ ਹੀ ਜਿਹੜੀ ਸੰਸਾਰਕ ਮਾਇਆ ਜਿਉਂ-ਜਿਉਂ ਆਪਣੇ ਕੋਲ ਆਈ ਜਾਂਦੀ ਹੈ ਅਤੇ ਸਾਨੂੰ ਹੋਰ ਲਾਲਸਾ ਲੱਗ ਜਾਂਦੀ ਹੈ ਕਿ ਹੋਰ ਆ ਜੇ, ਹੋਰ ਆ ਜੇ, ਹੋਰ ਆ ਜੇ। ਭਾਵੇਂ ਕਿ ਵਰਤਣ ਵਾਸਤੇ ਵੀ ਜਿਹੜਾ ਵਾ ਉਹ ਸਾਨੂੰ ਸਮਾਂ ਨਾ ਮਿਲੇ ਜ਼ਿੰਦਗੀ ਦੇ ਵਿੱਚ। ਕਹਿਣ ਤੋਂ ਭਾਵ ਆ, ਕਈ ਵਾਰੀ ਕਈਆਂ ਨੂੰ ਮਾਇਆ ਦਾ ਪਤਾ ਹੀ ਨਹੀਂ ਹੁੰਦਾ ਉਹਨਾਂ ਕੋਲ ਕਿੰਨੀ ਮਾਇਆ ਵਾ, ਜਾਣੀ ਕਿ ਉਹ ਸਿਹਤ ਪੱਖੋਂ ਵੀ ਕਮਜ਼ੋਰ ਹੋ ਜਾਂਦੇ ਆ, ਕਈ ਤਰ੍ਹਾਂ ਦੀਆਂ ਟੈਨਸ਼ਨਾਂ ਲੱਗ ਜਾਂਦੀਆਂ, ਮਾਇਆ ਨੂੰ ਸੰਭਾਲਦੇ ਆ, ਚਿੰਤਾ ਕਰਦੇ, ਪਰੇਸ਼ਾਨੀਆਂ ਕਰਦੇ ਆ। ਇਹ ਮਾਇਆ ਜਿਹੜੀ ਹੈ ਨਾ, ਠੀਕ ਆ ਕਿ ਜਿਨ੍ਹਾਂ ਕੋਲ ਹੈਗੀ ਆ ਮੁਬਾਰਕ ਆ, ਜਿਨ੍ਹਾਂ ਕੋਲ ਨਹੀਂ ਹੈਗੀ ਪਰਮਾਤਮਾ ਉਹਨਾਂ ਨੂੰ ਦੇਵੇ, ਪਰ ਮਾਇਆ ਜਿਹੜੀ ਉਹਨੂੰ ਜੇਕਰ ਅਸੀਂ ਸਭ ਕੁਝ ਸਮਝ ਲਿਆ ਅਤੇ ਫਿਰ ਜਿਹੜੀ ਆ ਵੇਖੋ ਤੁਸੀਂ, ਆਪਾਂ ਵੇਖਦੇ ਹੀ ਹਾਂ ਸੰਸਾਰ ਦੇ ਵਿੱਚ ਕਿਵੇਂ ਅਖਬਾਰਾਂ 'ਚ, ਮੋਬਾਈਲਾਂ 'ਤੇ, ਟੀ ਵੀ 'ਤੇ, ਹਰ ਇੱਕ ਮੀਡੀਆ ਦੇ ਉੱਤੇ ਖਬਰਾਂ ਆਉਂਦੀਆਂ, ਕੋਈ ਪੁੱਤ ਆਪਣੇ ਪਿਓ ਨੂੰ ਮਾਇਆ ਕਰਕੇ ਖਤਮ ਕਰ ਦਿੰਦਾ ਵਾ, ਕੋਈ ਧੀ, ਕੋਈ ਪੁੱਤ, ਕੋਈ ਸੱਸ, ਕੋਈ ਸਹੁਰਾ, ਜਾਣੀ ਕਿ ਰਿਸ਼ਤੇ ਨਾਤਿਆਂ ਵਿੱਚ ਵੀ ਜਿਹੜਾ ਵਾ ਨਾ ਇਹ ਰੋਗ ਜਿਹੜਾ ਵਾ ਆ ਗਿਆ। ਇਸ ਕਰਕੇ ਆਪਾਂ ਗੁਰੂ ਸਾਹਿਬ ਤੋਂ ਸੇਧ ਲਈਏ, ਸਿੱਖਿਆ ਲਈਏ ਅਤੇ ਗੁਰੂ ਸਾਹਿਬਾਨਾਂ ਨੇ ਇਹ ਸਾਡੇ ਵਾਸਤੇ ਗੁਰਬਾਣੀ ਲਿਖੀ ਆ, ਇਹਨੂੰ ਅਸੀਂ ਸਮਝਣਾ ਵਾ, ਇਹਦੀ ਤੇ ਵਿਚਾਰ ਕਰਨੀ ਆ। ਇਹ ਜਿਹੜਾ ਗ੍ਰੰਥ ਆ ਗੁਰੂ ਗ੍ਰੰਥ ਸਾਹਿਬ ਜੀ, ਇਹ ਬੜੇ ਅਮੋਲਕ ਆ, ਖਜ਼ਾਨਾ ਵਾ। ਭਗਤਾਂ ਨੇ, ਭੱਟ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਜ਼ਿੰਦਗੀ ਦਾ ਨਿਚੋੜ ਕੱਢਿਆ, ਸਾਰ ਕੱਢਿਆ, ਤੱਤ ਕੱਢੇ ਆ।
ਕਿ ਕੀ ਸੱਚਾਈ ਅਸਲ ਦੇ ਵਿੱਚ ਹੈ, ਕੀ ਹੈ ਜ਼ਿੰਦਗੀ, ਜੀਵਨ ਦਾ ਰਹੱਸ ਕੀ ਆ, ਜ਼ਿੰਦਗੀ ਦਾ ਮਕਸਦ ਕੀ ਆ, ਉਹ ਸਮਝਾਇਆ। ਪਰ ਅਸੀਂ, ਸਾਡਾ ਮਨ ਜਿਹੜਾ ਵਾ ਉਹ ਚੰਚਲ ਆ, ਉਹ ਬਾਜ ਨਹੀਂ ਆਉਂਦਾ। ਇੱਕ ਚੀਜ਼ ਪ੍ਰਾਪਤ ਹੁੰਦੀ, ਦੂਜੀ ਵੱਲ ਭੱਜਦਾ, ਦੂਜੀ ਜਿਹੜੀ ਸੰਭਾਲੀ ਨਹੀਂ ਜਾਂਦੀ, ਤੀਜੀ ਵੱਲ ਭੱਜਦਾ। ਭੱਜ ਭੱਜ ਕੇ ਮਨੁੱਖ ਸਾਰੀ ਜ਼ਿੰਦਗੀ ਆਪਣਾ ਜ਼ਿੰਦਗੀ ਦਾ ਜਿਹੜਾ ਵਾ ਰਸ ਆ, ਆਨੰਦ ਆ, ਉਹ ਖਰਾਬ ਕਰ ਲੈਂਦਾ। ਕਈ ਲੋਕ ਜਿਹੜੇ ਆ ਪੈਸੇ ਕਮਾਉਣ ਦੇ ਲਈ ਬਾਹਰ ਵਿਦੇਸ਼ਾਂ ਦੇ ਵਿੱਚ ਜਾਂਦੇ ਆ। ਚਲੋ ਜਾਣਾ ਵੀ ਚਾਹੀਦਾ, ਕੋਈ ਗੱਲ ਨਹੀਂ, ਜਾਣ 'ਤੇ ਕੋਈ ਪਾਬੰਦੀ ਨਹੀਂ ਕਿਸੇ ਨੂੰ, ਪਰ ਇਹ ਆ ਕਿ ਆਪਣੇ ਘਰੋਂ ਦੂਰ ਹੋ ਕੇ ਅਤੇ ਬਾਹਰ ਜਾ ਕੇ ਜਿਹੜੇ ਆ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿੰਨੀਆਂ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ, ਉਹਨਾਂ ਨੂੰ ਪਤਾ ਜਿਹੜੇ ਬਾਹਰ ਬੈਠੇ ਆ। ਇਸ ਕਰਕੇ ਗੁਰੂ ਪਿਆਰਿਓ, ਮਿਹਨਤ ਕਰਨ ਦੇ ਵਿੱਚ ਕੋਈ ਬੁਰਾਈ ਨਹੀਂ। ਮਿਹਨਤ ਕਰਨ ਨੂੰ ਗੁਰੂ ਸਾਹਿਬਾਨਾਂ ਨੇ ਕਿਹਾ ਵੀ ਹੈ ਕਿ ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਕਿਰਤ ਨੂੰ ਗੁਰੂ ਸਾਹਿਬਾਨ ਨੇ ਬੜੀ ਵੱਡੀ ਮਹਾਨਤਾ ਦਿੱਤੀ ਹੈ। ਪਰ ਇਹ ਕਿ ਜਿਹੜੇ ਅਸੀਂ ਪ੍ਰਪੰਚ ਕਰਦੇ ਹਾਂ, ਠੱਗੀਆਂ ਠੋਰੀਆਂ, ਹੇਰਾ ਫੇਰੀਆਂ, ਬੇਈਮਾਨੀਆਂ, ਜਿਹੜੇ ਨੌਕਰੀਆਂ ਕਰਦੇ ਆ ਜਾਂ ਜਿਹੜੇ ਵਪਾਰ ਕਰਦੇ ਆ ਜਾਂ ਜਿਹੜੇ ਹੋਰ ਬਿਜ਼ਨਸ ਕਰਦੇ ਆ, ਨਕਲੀ ਦਵਾਈਆਂ, ਨਕਲੀ ਜਿਹੜੇ ਦੁੱਧ ਦੇ ਪਦਾਰਥ, ਨਕਲੀ ਜਿਹੜੇ ਹੋਰ ਸਮਾਨ, ਜਿਹੜੇ ਕਿ ਮਨੁੱਖ ਲਈ ਘਾਤਕ ਆ, ਜਿਹੜੇ ਕਿ ਨਾਸ਼ ਕਰਦੇ ਸਿਹਤ ਦਾ। ਪਰ ਇਹ ਜਿਹੜੀਆਂ ਵਾ ਕਾਹਦੇ ਲਈ ਕਰਨ ਡਿਆ ਬੰਦਾ? ਪੈਸੇ ਲਈ। ਵੇਖੋ, ਮਿਲਾਵਟੀ ਜਿਹੜਾ ਵਾ ਪ੍ਰੋਡਕਟ ਤਿਆਰ ਕਰਦੇ, ਜਿਹੜਾ ਖਾਦਾਂ, ਬੀਜ, ਹਰ ਚੀਜ਼ ਦੇ ਵਿੱਚ, ਇੱਥੋਂ ਤੱਕ ਕਿ ਜ਼ਹਿਰਾਂ ਵਿੱਚ ਵੀ ਮਿਲਾਵਟ ਆਉਣ ਲੱਗ ਪਈ ਆ। ਉਹ ਵੀ ਕਈ ਵਾਰੀ ਆਪਾਂ ਫਸਲਾਂ ਨੂੰ ਸਪਰੇਅ ਕਰਦੇ ਹਾਂ ਅਤੇ ਉਹ ਕੰਮ ਨਹੀਂ ਕਰਦੇ। ਸੋ ਗੁਰੂ ਪਿਆਰਿਓ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ, ਇਹ ਸਮਝ ਲੈਣਾ ਚਾਹੀਦਾ ਵਾ ਕਿ ਸੱਚੀ ਸੁੱਚੀ ਕਿਰਤ ਕਰਨ ਦੇ ਨਾਲ ਹੀ ਇਨਸਾਨ ਜਿਹੜਾ ਵਾ ਉਹ ਜ਼ਿੰਦਗੀ ਵਿੱਚ ਸਕੂਨ ਹਾਸਲ ਕਰ ਸਕਦਾ ਵਾ, ਗੁਰੂ ਦੀ ਖੁਸ਼ੀ ਪ੍ਰਾਪਤ ਕਰ ਸਕਦਾ ਵਾ, ਤੰਦਰੁਸਤੀ ਪ੍ਰਾਪਤ ਕਰ ਸਕਦਾ ਵਾ। ਕਿਉਂਕਿ ਜਿੰਨਾ ਮਰਜ਼ੀ ਧਨ ਆਪਾਂ ਕਮਾ ਕਮਾ ਬੱਚਿਆਂ ਨੂੰ ਦੇਈ ਜਾਈਏ, ਆਪਾਂ ਆਪਣੇ ਅਗਲੀਆਂ ਪੀੜ੍ਹੀਆਂ ਵਾਸਤੇ ਸੋਚਦੇ ਹਾਂ, ਕਈ ਕੁਛ ਸੋਚਦੇ ਅਗਾਂਹ ਦੇ ਅਗਾਂਹ, ਪਰ ਬੰਦੇ ਦਾ ਇੱਕ ਪਲ ਦਾ ਭਰੋਸਾ ਨਹੀਂ।
ਇਸ ਕਰਕੇ ਇਹ ਕਹਿੰਦੇ ਨੇ ਕਿ ਹਮ ਆਦਮੀ ਹਾਂ ਇੱਕਦਮ ਹੀ ਮੌਲਤ ਮੌਤ ਨਾ ਜਾਣਾ। ਜੇ ਸਾਹ ਆ ਗਿਆ ਤੇ ਅਸੀਂ ਆਦਮੀ ਹਾਂ, ਜੇ ਨਾ ਆਇਆ ਆ ਤੇ ਅਸੀਂ ਖਤਮ। ਸੋ ਆਪਾਂ ਕਬੀਰ ਸਾਹਿਬ ਦੇ ਜਿਹੜਾ ਸ਼ਬਦ ਆ ਉਹਦੀ ਵਿਚਾਰ ਕਰਨੀ ਅੱਜ। ਸਾਰਿਆਂ ਨੂੰ ਬੇਨਤੀ ਆ ਕਿ ਆਪਣਾ ਜਿਹੜਾ ਚੈਨਲ ਆ Gurshabad vichar, ਇਹਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨਹੀਂ ਕੀਤਾ, ਕਿਉਂਕਿ ਆਪਾਂ ਇਹਦੇ ਵਿੱਚ ਬੜੀਆਂ ਵੱਡਮੁੱਲੀਆਂ ਵਿਚਾਰਾਂ ਕਰਨੀਆਂ ਵਾ ਜੋ ਜੀਵਨ ਨੂੰ ਸੇਧ ਦਿੰਦੀਆਂ ਵਾ, ਸਾਨੂੰ ਚੰਗਾ ਇਨਸਾਨ ਬਣਾਉਂਦੀਆਂ ਵਾ, ਗੁਰਸਿੱਖ ਬਣਾਉਂਦੀਆਂ ਵਾ, ਗੁਰੂ ਦੇ ਨਾਲ ਜੋੜਦੀਆਂ। ਹੋਰ ਆਪਾਂ ਹਾਸੇ ਮਜ਼ਾਕ ਵਾਲੀਆਂ ਕਈ ਫਿਲਮਾਂ ਅਤੇ ਕਈ ਕੁਛ ਵੇਖਦੇ ਹਾਂ ਫੋਨਾਂ ਦੇ ਵਿੱਚ, ਪਰ ਜੇਕਰ ਅਸੀਂ ਗੁਰਬਾਣੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਅਤੇ ਸਾਨੂੰ ਕੋਈ ਚੰਗੀ ਸਿੱਖਿਆ ਮਿਲ ਜੇ ਤਾਂ ਇਹਦੇ ਨਾਲ ਦੀ ਕੋਈ ਰੀਸ ਨਹੀਂ, ਕਿਉਂਕਿ ਚੰਗਿਆਈ ਜਿਹੜੀ ਹੈ ਇਹਨੇ ਹੀ ਕੰਮ ਆਉਣਾ। ਸਿਫਤ ਹਮੇਸ਼ਾ ਚੰਗੇ ਬੰਦੇ ਦੀ ਹੁੰਦੀ ਹੈ। ਚੰਗੇ ਮ ਬੰਦੇ ਨੂੰ ਹੀ ਪਰਮਾਤਮਾ ਵੱਲੋਂ ਵਡਿਆਈ ਮਿਲਦੀ, ਦੁਨੀਆ ਵੱਲੋਂ ਵੀ ਮਿਲਦੀ। ਇਮਾਨਦਾਰ ਬੰਦੇ ਨੂੰ ਹਰੇਕ ਇਨਸਾਨ ਆਦਰ ਦਿੰਦਾ। ਜਿਹੜਾ ਬੇਈਮਾਨ ਹੁੰਦਾ, ਚੋਰ ਹੁੰਦਾ, ਠੱਗ ਹੁੰਦਾ ਵਾ, ਉਹਦੇ ਕੋਲੋਂ ਹਰ ਬੰਦਾ ਕਿਨਾਰਾ ਕਰਦਾ, ਕੋਈ ਉਹਦੇ ਨਾਲ ਰਿਸ਼ਤਾ ਨਾਤਾ ਨਹੀਂ ਨਿਭਾਉਂਦਾ, ਕਿਉਂਕਿ ਜਿਹੜਾ ਹੇਰਾ ਫੇਰੀ ਕਰਦਾ ਵਾ ਜਾਂ ਇਹੋ ਜਿਹੇ ਕੰਮ ਕਰਦਾ ਵਾ, ਉਹ ਕਿਸੇ ਦਾ ਸਕਾ ਨਹੀਂ ਹੁੰਦਾ। ਕੋਈ ਚੋਰ ਦੇ ਨਾਲ ਨਾਤਾ ਥੋੜ੍ਹਾ ਰੱਖੂਗਾ, ਕਿਉਂਕਿ ਜਿਹੜਾ ਚੋਰ ਦੇ ਨਾਲ ਨਾਤਾ ਰੱਖਾਂਗੇ ਮੰਨ ਲਓ ਤਾਂ ਉਹਨੇ ਤਾਂ ਆਪਣੇ ਘਰੋਂ ਵੀ ਚੋਰੀ ਕਰ ਸਕਦਾ, ਭਾਵੇਂ ਆਪਣਾ ਸੱਜਣ ਹੀ ਹੋਵੇ। ਇਸ ਕਰਕੇ ਚੰਗੇ ਬੰਦੇ ਦਾ ਸੰਗ ਕਰਨਾ, ਅਤੇ ਗੁਰਬਾਣੀ ਸਾਨੂੰ ਚੰਗਿਆਂ ਹੀ ਬਣਾਉਣ ਵਾਸਤੇ ਕਹਿੰਦੀ ਆ। ਸਾਡੇ ਮਨ ਦੀ ਭੈੜੀ ਮੱਤ ਦੂਰ ਕਰਨੀ ਆ ਅਤੇ ਗੁਰਮਤਿ ਜਿਹੜੀ ਆ ਉਹ ਧਾਰਨ ਕਰਨੀ ਆ। ਅਤੇ ਗੁਰਮਤਿ ਕੀ ਆ? ਗੁਰੂ ਦੀ ਸਿੱਖਿਆ, ਗੁਰੂ ਦੀ ਮੱਤ। ਕਹਿੰਦੇ ਸੰਤੋ ਮਨ ਪਵਣੇ ਸੁਖ ਬਣਿਆ, ਸੰਤੋ ਮਨ ਪਵਨੇ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ। ਰਹਾਉ ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਮੂੰਦ ਲਿਏ ਦਰਵਾਜੇ, ਬਾਜੀ ਲੇ ਅਨਹਦ ਬਾਜੇ, ਕੁੰਭ ਕਮਲ ਜਲ ਭਰਿਆ। ਜਲ ਮੇਟਿਆ ਊਬਾ ਕਰਿਆ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ। ਸੰਤੋ ਮਨ ਪਵਨੇ ਸੁਖ ਬਨਿਆ। ਕਿਛ ਜੋਗ ਪ੍ਰਾਪਤ ਗਣਿਆ। ਸੋ ਗੁਰੂ ਪਿਆਰਿਓ, ਅੱਜ ਆਪਾਂ ਇਹਨਾਂ ਪੰਕਤੀਆਂ ਦੀ ਵਿਆਖਿਆ ਕਰਦੇ ਹਾਂ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੋਝੀ ਦੇਣ, ਤੰਦਰੁਸਤੀ ਦੇਣ, ਸਾਰੀ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਆਸਾਂ ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਕਰਨ ਪਰਮਾਤਮਾ, ਔਰ ਕਿਰਪਾ ਕਰੇ ਮਾਲਕ, ਤਾਂ ਜੋ ਜਿਹੜਾ ਵਾ ਆਪਾਂ ਜਿਹੜਾ ਆਪਣੇ ਜੀਵਨ ਨੂੰ ਸਫਲ ਕਰੀਏ, ਕਿਉਂਕਿ ਇਹ ਜਿਹੜਾ ਜੀਵਨ ਆ ਦੁਬਾਰਾ ਨਹੀਂ ਮਿਲਦਾ। ਕਿਉਂਕਿ ਕਈ ਜਨਮ ਪੈ ਕੀਟ ਪਤੰਗਾ, ਕਈ ਤਰ੍ਹਾਂ ਦੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਕਹਿੰਦੇ ਆ ਕਿ ਮਾਨਸ ਦੇਹੀ ਮਿਲਦੀ ਆ। ਅਤੇ ਚੁਰਾਸੀ ਲੱਖ ਜੂਨਾਂ ਗਿਣਨ ਲੱਗਿਆਂ ਨਾ ਬੰਦੇ ਦਾ ਪਹਿਲਾਂ ਤਾਂ ਗਿਣਨੀਆਂ ਬੜੀਆਂ ਔਖੀਆਂ ਅਤੇ ਫਿਰ ਹੰਢਾਉ ਕੇ ਉਹਨਾਂ ਦੀ ਜਿਹੜੀ ਆ ਉਹਨਾਂ ਦਾ ਜੀਵਨ ਕਾਲ ਪੂਰਾ ਕਰਨਾ ਅਤੇ ਸਮਝ ਲਓ ਕਿ ਦੁਬਾਰਾ ਜਿਹੜਾ ਵਾ ਬੜੀ ਕਿਸਮਤ ਨਾਲ ਫੇਰਾ ਵਾ। ਇਸ ਕਰਕੇ ਇਹ ਜਿਹੜੀ ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਜਿਹੜਾ ਵਾ ਸਾਧ ਸੰਗਤ ਤੋਂ ਭਾਵ ਇਹ ਆ ਕਿ ਗੁਰੂ ਦੀ ਸੰਗਤ ਵਿੱਚ ਰਹਿ ਕੇ, ਗੁਰੂ ਦੇ ਪਿਆਰਿਆਂ ਨਾਲ ਮਿਲ ਬੈਠ ਕੇ, ਜਿਹੜੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਦੇ ਆ, ਉਹਨਾਂ ਕੋਲ ਬੈਠ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ। ਸੋ ਇਸ ਕਰਕੇ ਪਿਆਰਿਓ, ਆਪਾਂ ਜਿਹੜਾ ਵਾ ਆਪਣੇ ਜੀਵਨ ਨੂੰ ਜਿਹੜਾ ਵਾ ਸਫਲ ਕਰਨਾ ਵਾ ਔਰ ਜੀਵਨ ਨੂੰ ਸੋਹਣਾ ਬਣਾਉਣਾ।
ਇਸ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਔਰ ਜੀਵਨ ਦੇ ਪੈੜੇ ਨੂੰ ਜਾਈ ਨਾ ਜਾਣ ਦਈਏ, ਗੁਰਬਾਣੀ ਨੂੰ ਵਾਚੀਏ। ਕਹਿੰਦੇ ਸੰਤੋ ਮਨ ਪਵਣੇ ਸੁਖ ਬਣਿਆ, ਕਿ ਪਰਮਾਤਮਾ ਦੇ ਨਾਮ ਦੇ ਨਾਲ ਹੀ ਮੇਰੇ ਮਨ ਵਿੱਚ ਸੁੱਖ ਬਣਿਆ ਵਾ। ਕਿਛ ਜੋਗ ਪ੍ਰਾਪਤ ਗਣਿਆ। ਹੁਣ ਮੇਰਾ ਜਿਹੜਾ ਵਾ, ਜਦੋਂ ਮੈਂ ਪਰਮਾਤਮਾ ਦਾ ਨਾਮ ਦਾ ਮੈਨੂੰ ਸਮਝ ਆਈ, ਸੋਝੀ ਆਈ, ਕਹਿਣ ਤੋਂ ਭਾਵ ਆ ਕਿ ਫਿਰ ਹੀ ਮੈਨੂੰ ਪਤਾ ਲੱਗਾ ਕਿ ਇਹ ਜੀਵਨ ਜਿਹੜਾ ਵਾ ਮੇਰਾ ਜਿਹੜਾ ਵਾ ਪਰਮਾਤਮਾ ਦੀ ਗੁਰਬਾਣੀ ਪ ਦੇ ਉਸਤਤ ਕਰਨ ਦੇ ਨਾਲ, ਗੁਰਬਾਣੀ ਪੜ੍ਹਨ ਦੇ ਨਾਲ ਹੀ ਚੰਗਿਆਂ ਵਿੱਚ ਗਿਣਿਆ ਜਾਣਾ। ਰਹਾਉ। ਗੁਰ ਦਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਕਿ ਸਾਨੂੰ ਜਿਹੜੀ ਆ ਗੁਰੂ ਨੇ ਸੋਝੀ ਦੇ ਦਿੱਤੀ ਆ, ਸਮਝ ਦੇ ਦਿੱਤੀ ਆ, ਔਰ ਹੁਣ ਜਿਹੜੀ ਜਿਹੜੀ ਮਿਰਗ ਤ੍ਰਿਸ਼ਨਾ ਜਿਹੜੀ ਆ ਉਹ ਸਾਰੀ ਖਤਮ ਹੋ ਗਈ ਆ। ਹੁਣ ਮੈਨੂੰ ਰਾਹ ਜਿਹੜਾ ਦਿਸ ਪਿਆ ਵਾ ਅਸਲੀ ਕਿ ਮੈਂ ਕਿਹੜੀ ਮਾਰਗ 'ਤੇ ਜਾਣਾ ਵਾ, ਅਤੇ ਜਿਹੜੀ ਮੈਂ ਮਿਰਗ ਤ੍ਰਿਸ਼ਨਾ ਮੇਰੇ ਮਨ ਦੇ ਵਿੱਚ ਮਾਇਆ ਇਕੱਠੀ ਕਰਨ ਦੀ, ਜਿਹੜੀ ਹੇਰਾ ਫੇਰੀ ਕਰਨ ਦੀ, ਪਰੇਸ਼ਾਨੀਆਂ ਜਿਹੜੀਆਂ ਮੈਨੂੰ ਵੱਧ ਤੋਂ ਵੱਧ ਲੱਗ ਜਾਂਦੀਆਂ ਸੀਗੀਆਂ, ਉਹਨਾਂ ਤੋਂ ਮੈਂ ਬਚ ਗਿਆ ਵਾਂ। ਔਰ ਮੂੰਦ ਲੀਏ ਦਰਵਾਜ਼ੇ, ਬਾਜੇ ਲਈ ਅਨਹਦ ਬਾਜੇ। ਮੈਂ ਹੁਣ ਆਪਣੇ ਜਿਹੜੇ ਦਰਵਾਜ਼ੇ ਆ ਇਹਨਾਂ ਲਾਲਸਾਵਾਂ ਵੱਲੋਂ ਮੋੜ ਲਏ ਆ, ਆਪਣੀਆਂ ਇੰਦਰੀਆਂ ਨੂੰ ਇਹਨਾਂ ਪਾਸਿਆਂ ਤੋਂ ਮੋੜ ਲਿਆ। ਔਰ ਹੁਣ ਮੇਰੇ ਮਨ ਦੇ ਵਿੱਚ ਖੁਸ਼ੀਆਂ ਦੇ ਵਾਜੇ ਵੱਜਣ ਡਏ ਆ, ਮੈਨੂੰ ਆਨੰਦ ਆ ਗਿਆ, ਸਕੂਨ ਆ ਗਿਆ ਵਾ। ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਹੁਣ ਮੈਨੂੰ ਜੋ ਮੈਂ ਆਪਣੀ ਹੱਕ ਸੱਚ ਦੀ ਕਮਾਉਣਾ, ਉਹਦੇ ਵਿੱਚ ਹੀ ਮੈਨੂੰ ਆਨੰਦ ਆਉਣ ਡਿਆ। ਹੁਣ ਮੈਂ ਜਿਹੜੇ ਉਹ ਦਰਵਾਜ਼ੇ ਜਿਹੜੇ ਆ, ਆਪਣੀ ਇੰਦਰੀਆਂ ਜਿਹੜੀਆਂ ਮਾੜੇ ਪਾਸਿਓਂ ਰੋਕ ਲਈਆਂ ਵਾ, ਔਰ ਮੇਰੇ ਮਨ ਦੇ ਵਿੱਚ ਜਿਹੜਾ ਵਾ ਖੁਸ਼ੀਆਂ ਖੇੜੇ ਆ ਗਏ ਆ। ਪਹਿਲਾਂ ਮੈਂ ਰੋਂਦਾ ਕੁਰਲਾਉਂਦਾ ਰਹਿੰਦਾ ਸੀ, ਚਿੜਚਿੜਾਪਣ ਸੀ ਮੇਰੇ ਵਿੱਚ, ਖਿਝ ਸੀ, ਮਾਇਆ ਇਕੱਤਰ ਕਰਨ ਦੀ ਮੈਨੂੰ ਹਰ ਵੇਲੇ ਲੱਗੀ ਰਹਿੰਦੀ ਸੀ ਭੁੱਖ, ਉਹ ਸਾਰੀ ਮਿਟ ਗਈ ਹੈ ਹੁਣ ਮੇਰੀ। ਹੁਣ ਮੈਨੂੰ ਜੋ ਕੁਝ ਮਿਲਦਾ ਮੈਂ ਉਹਦੇ ਵਿੱਚ ਹੀ ਖੁਸ਼ ਰਹਿੰਦਾ, ਜਾਣੀ ਕਿ ਮੈਨੂੰ ਸੰਤੋਖ ਆ ਗਿਆ ਵਾ, ਸਬਰ ਆ ਗਿਆ ਵਾ, ਔਰ ਮੈਨੂੰ ਜਿਹੜਾ ਵਾ ਆਨੰਦ ਆਉਣ ਡਿਆ ਜੀਵਨ ਜੀਣ ਦਾ। ਜਦੋਂ ਦੀ ਮੈਂ ਗੁਰਬਾਣੀ ਪੜ੍ਹਨ ਲੱਗ ਪਿਆ, ਜਦੋਂ ਦਾ ਮੈਂ ਪਰਮਾਤਮਾ ਦੇ ਨਾਲ ਚਿੱਤ ਜੋੜ ਲਿਆ ਵਾ, ਹੁਣ ਮੇਰੇ ਮਨ ਦੇ ਵਿੱਚ ਸੁੱਖ ਹੀ ਸੁੱਖ ਆ ਗਿਆ, ਕਿਉਂਕਿ ਮੈਂ ਗਲਤ ਪਾਸੇ ਆਪਣਾ ਪੈਰ ਨਹੀਂ ਧਰਦਾ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਆ ਭਗਤ ਕਬੀਰ ਜੀ, ਕੁੰਭ ਕਮਲ ਜਲ ਭਰਿਆ। ਮੇਰੇ ਦਿਲ ਜਿਹੜਾ ਵਾ ਕਮਲ ਦੇ ਘੜੇ ਦੇ ਪਾਪ ਦੇ ਪਾਣੀ ਨਾਲ ਭਰਪੂਰ ਹੋਇਆ ਸੀਗਾ। ਜਲ ਮੇਟਿਆ ਊਬਾ ਕਰਿਆ, ਮੈਂ ਪਾਣੀ ਡੋਲ੍ਹ ਦਿੱਤਾ, ਹੁਣ ਉਹ ਗੰਦਾ, ਤੇ ਇਸ ਨੂੰ ਸਿੱਧਾ ਕਰ ਦਿੱਤਾ। ਜਾਣੀ ਕਿ ਜਿਹੜਾ ਕੁੰਭ ਆ ਘੜੇ ਨੂੰ ਕਹਿੰਦੇ ਆ, ਕੁੰਭ ਕਮਲ ਜਲ ਭਰਿਆ। ਇਹ ਜਿਹੜਾ ਜਲ ਜਿਹੜਾ ਸੀਗਾ ਭਰਿਆ ਸੀਗਾ ਆਪਣੇ ਹਿਰਦੇ ਵਿੱਚ, ਗਲਤ ਵਿਚਾਰ ਭਰੇ ਸੀਗੇ, ਮਾੜੀ ਮੱਤ ਭਰੀ ਸੀ, ਭੈੜੇ ਜਿਹੜੇ ਮੈਂ ਸੰਸਕਾਰ ਆ ਉਹ ਸਾਰੇ ਛੱਡ ਛੱਡ ਦਿੱਤੇ ਆ, ਉਹਨਾਂ ਨੂੰ ਮੈਂ ਸੁੱਟ ਦਿੱਤਾ, ਡੋਲ੍ਹ ਦਿੱਤਾ ਵਾ, ਜਿਵੇਂ ਪਾਣੀ ਡੋਲ੍ਹ ਦਈਦਾ। ਔਰ ਹੁਣ ਮੈਂ ਆਪਣੇ ਘੜੇ ਨੂੰ ਜਾਣੀ ਕਿ ਮਨ ਨੂੰ ਸਿੱਧਾ ਕਰ ਲਿਆ ਵਾ, ਸਿੱਧੇ ਰਸਤੇ 'ਤੇ ਪੈ ਗਿਆ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤੋ ਮਨ ਮਾਨਿਆ। ਕਬੀਰ ਜੀ ਕਹਿੰਦੇ ਨੇ ਕਿ ਮੈਂ ਸਾਈਂ ਦੇ ਗੋਲੇ ਨੇ ਇਸ ਨੂੰ ਜਾਣ ਲਿਆ, ਇਸ ਰਹੱਸ ਨੂੰ ਸਮਝ ਲਿਆ, ਇਸ ਭੇਦ ਨੂੰ ਜਾਣ ਲਿਆ। ਤੇ ਜੇ ਮੈਂ ਜਾਣ ਲਿਆ ਤੋ ਮਨ ਮਾਨਿਆ, ਜੋ ਜਾਣਿਆ ਤੋ ਮਨ ਮਾਨਿਆ। ਹੁਣ ਜਦ ਮੈਂ ਇਸ ਨੂੰ ਜਾਣ ਲਿਆ ਹੈ ਤਦ ਮੇਰਾ ਚਿੱਤ ਸੰਤੁਸ਼ਟ ਹੋ ਗਿਆ। ਸੋ ਗੁਰੂ ਪਿਆਰਿਓ, ਇਹ ਜਿਹੜਾ ਆਪਾਂ ਨੂੰ ਸਮਝਾਇਆ ਵਾ ਭਗਤ ਕਬੀਰ ਸਾਹਿਬ ਜੀ ਨੇ ਕਿ ਸੰਤੋ ਮਨ ਭਾਵਣੇ ਸੁਖ ਬਨਿਆ, ਕਿਛ ਜੋਗ ਪ੍ਰਾਪਤ ਰਹਾਉ, ਕਿਛ ਜੋਗ ਪ੍ਰਾਪਤ ਗਨਿਆ ਰਹਾਉ। ਹੇ ਸੰਤੋ, ਮੇਰੇ ਹਵਾ ਵਰਗੇ ਮਨੁਏ ਨੂੰ ਹੁਣ ਆਰਾਮ ਆ ਗਿਆ ਵਾ, ਕਿਉਂਕਿ ਪਹਿਲਾਂ ਡੋਲਦਾ ਫਿਰਦਾ ਸੀਗਾ, ਇੱਕ ਥਾਂ ਟਿਕ ਕੇ ਨਹੀਂ ਸੀ ਬਹਿੰਦਾ। ਮਨ ਜਿਹੜਾ ਵਾ ਉਹ ਬਿਨਾਂ ਪੈਰਾਂ ਦੇ ਦੌੜਦਾ। ਸਰੀਰ ਜਿਹੜਾ ਇਹਨੂੰ ਪੈਰ ਲੱਗੇ, ਮਨ ਨੂੰ ਥੋੜ੍ਹਾ ਲੱਗੇ ਆ। ਮਨ ਵੇਖੋ ਇੱਥੇ ਬੈਠੇ ਤੇ ਆਪਾਂ ਨੂੰ ਜਿੱਥੇ ਮਰਜ਼ੀ ਲੈ ਜਾਓ, ਜਿਹੜੇ ਮਰਜ਼ੀ ਸ਼ਹਿਰ, ਜਿੱਥੇ ਮਰਜ਼ੀ, ਉਸੇ ਵੇਲੇ ਅੱਖ ਦੇ ਫੁਰਨੇ ਵਿੱਚ ਉੱਥੇ ਪਹੁੰਚ ਜਾਂਦਾ ਵਾ। ਇਹ ਤੋਂ ਪਹਿਲਾਂ ਵੀ ਬਸ ਤੁਸੀਂ ਕਲਪਨਾ ਕਰੋ, ਤਸਵੀਰ ਲਿਆਓ ਮਨ ਦੇ ਵਿੱਚ, ਭਾਵੇਂ ਚੰਦਰਮਾ ਦੀ ਲੈ ਆਓ, ਸੂਰਜ ਦੀ ਲੈ ਆਓ, ਪਾਣੀ ਦੀ ਲੈ ਆਓ, ਰਿਸ਼ਤੇਦਾਰਾਂ ਦੀ ਲੈ ਆਓ, ਉਸੇ ਵੇਲੇ ਉੱਥੇ ਪਹੁੰਚ ਜੂਗਾ।
ਕਹਿੰਦੇ ਮੈਂ ਅੰਦਾਜ਼ਾ ਲਾਉਂਦਾ ਕਿ ਮੈਂ ਕਿਸੇ ਹੱਦ ਤੱਕ ਵਾਹਿਗੁਰੂ ਦੇ ਮਿਲਾਪ ਦੀ ਵਿਦਿਆ ਜਾਣ ਲਈ ਹੈ। ਬੜੀ ਵੱਡੀ ਗੱਲ ਕਹਿੰਦੇ ਮੇਰੇ ਵਾਸਤੇ। ਕਿਛ ਯੋਗ ਪ੍ਰਾਪਤ ਗਣਿਆ, ਹੁਣ ਮੇਰੀ ਗਿਣਤੀ ਹੋ ਗਈ ਹੈ ਉਹਨਾਂ ਦੇ ਵਿੱਚ ਜਿਹੜੇ ਭਗਤੀ ਕਰਦੇ ਆ। ਜਾਣੀ ਕਿ ਜਿਵੇਂ ਕਿਸੇ ਬੰਦੇ ਦੀ ਆਪਾਂ ਕਹਿ ਨਹੀਂ ਦਿੰਦੇ ਕਈ ਵਾਰੀ ਕਿ ਤੂੰ ਤਿੰਨਾਂ ਚੋਂ ਨਹੀਂ ਤੇਰ੍ਹਾਂ ਚੋਂ ਨਹੀਂ, ਮਤਲਬ ਦੁਨਿਆਵੀ ਤੌਰ 'ਤੇ ਕਹਿ ਦਿੰਦੇ ਹਾਂ ਨਾ ਤਿੰਨਾਂ ਚੋਂ ਨਾ ਤੇਰ੍ਹਾਂ ਚੋਂ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਫਰਮਾਉਂਦੇ ਆ ਕਿ ਹੁਣ ਮੈਂ ਕਿਸੇ ਯੋਗ ਹੋ ਗਿਆ ਵਾਂ, ਮੈਂ ਕਿਸੇ ਗਿਣਤੀ ਵਿੱਚ ਆ ਗਿਆ। ਪਹਿਲਾਂ ਮੈਂ ਜਿਹੜਾ ਆਪਣਾ ਜੀਵਨ ਫਜ਼ੂਲ ਲੰਘਾਤਾ, ਬੇਸਮਝ ਸੀਗਾ ਉਦੋਂ ਮੈਂ। ਹੁਣ ਮੇਰੇ ਮਨ ਨੂੰ ਜਿਹੜਾ ਵਾ ਸਕੂਨ ਆ ਗਿਆ, ਮੇਰੀ ਅੱਖ ਖੁੱਲ੍ਹ ਗਈ ਮਨ ਦੀ। ਗੁਰ ਦਿਖਲਾਈ ਮੋਰੀ, ਗੁਰਾਂ ਨੇ ਮੈਨੂੰ ਇਹ ਜਿਹੜੀ ਗਲੀ ਵਿਖਾ ਦਿੱਤੀ ਆ। ਔਰ ਜਿਤ ਮਿਰਗ ਪੜਤ ਹੈ ਚੋਰੀ, ਜਿਸ ਦੇ ਰਾਹੀਂ ਵਿਕਾਰ ਰੂਪੀ ਜਿਹੜੇ ਸਾਡੇ ਸੰਸਕਾਰ ਆ, ਵਿਚਾਰ ਆ, ਸਾਰੇ ਹਰਨ ਚੋਰੀਓਂ ਅੰਦਰ ਵੜਦੇ ਹਨ। ਮੂੰਦ ਲੀਏ ਦਰਵਾਜ਼ੇ, ਮੈਂ ਬੂਹੇ ਬੰਦ ਕਰ ਦਿੱਤੇ ਆ, ਮੂੰਦ ਕਰਤੇ ਆ, ਯਾਨੀ ਕਿ ਖਤਮ, ਉਹਨਾਂ ਨੂੰ ਬੰਦ ਕਰ ਦਿੱਤਾ ਵਾ। ਮੂੰਦ ਤੋਂ ਭਾਵ ਹੁੰਦਾ ਜਿਵੇਂ ਆਪਾਂ ਪਾਣੀ ਲੱਗਾ ਹੋਵੇ ਨਾ ਕਿਸੇ ਖੇਤ ਨੂੰ ਅਤੇ ਆਪਾਂ ਉਹ ਖਾਲ ਦੇ ਵਿੱਚ ਉਹਨੂੰ ਨੱਕਾ ਲਾ ਦਿੰਦੇ, ਫਿਰ ਦੂਜੇ ਬੰਨੇ ਨੂੰ ਲਾ ਦਿੰਦੇ ਹਾਂ, ਦਰਵਾਜ਼ਾ ਬੰਦ ਕਰ ਦੇਣਾ, ਯਾਨੀ ਕਿ ਮਾੜੇ ਪਾਸੋਂ ਜਿਹੜਾ ਵਾ ਜਾਣ ਤੋਂ ਰੋਕਣਾ, ਆਪਣੀਆਂ ਅੱਖਾਂ ਨੂੰ ਚੰਗੀਆਂ ਚੀਜ਼ਾਂ ਵੇਖਣੀਆਂ, ਚੰਗੀਆਂ ਚੀਜ਼ਾਂ ਸੁਣਨੀਆਂ, ਚੰਗਾ ਬੋਲਣਾ, ਗੁਰੂ ਦੀ ਸਿਫਤ ਸਲਾਹ ਕਰਨੀ, ਗੁਰੂ ਦੇ ਵਿਚਾਰਾਂ ਨੂੰ ਸੁਣਨਾ ਔਰ ਚੰਗੀਆਂ ਚੀਜ਼ਾਂ ਦੇ ਜਿਹੜੀ ਦਰਸ਼ਨ ਕਰਨੇ, ਜਿਹਦੇ ਨਾਲ ਮਾੜੀ ਭਾਵਨਾ ਨਾ ਮਨ 'ਚ ਆਵੇ। ਬਾਜੀ ਲੇ ਅਨਹਦ ਬਾਜੇ, ਮੇਰੇ ਅੰਦਰ ਸੁੱਤੇ ਸਿੱਧ ਕੀਰਤਨ ਹੁੰਦਾ ਹੁਣ, ਆਪਣੇ ਆਪ ਹੀ ਜਿਹੜੀ ਵਾਹਿਗੁਰੂ ਦੀ ਜਿਹੜੀ ਰਮਜ ਆ, ਜਿਹੜਾ ਹਵਾ ਮੇਰੇ ਅੰਦਰ ਘੁੰਮਦੀ ਰਹਿੰਦੀ ਆ, ਸਿਮਰਨ ਚੱਲਦਾ ਰਹਿੰਦਾ ਵਾ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ, ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤੋ ਮਨ ਮਾਨਿਆ। ਸੋ ਜੇ ਜਾਣ ਲਿਆ ਵਾ ਤੇ ਸਮਝ ਆ ਗਈ ਆ, ਹੁਣ ਮਨ ਵੀ ਮੰਨ ਗਿਆ। ਸੋ ਗੁਰੂ ਪਿਆਰਿਓ, ਆਪਾਂ ਵੀ ਆਪਣੇ ਮਨ ਨੂੰ ਜਿਹੜਾ ਵਾ ਉਹ ਮਨਾਉਣਾ ਵਾ, ਮਾੜੇ ਪਾਸੇ ਤੋਂ ਹਟਾ ਕੇ ਚੰਗੇ ਬੰਨੇ ਲਾਉਣਾ ਇਹਨੂੰ, ਕਿਉਂਕਿ ਮਨ ਹੀ ਬੁਰਾਈਆਂ ਦੀ ਜੜ੍ਹ ਆ। ਮਨ ਹੀ ਸਾਰੀਆਂ ਜਿੰਨੀਆਂ ਸੰਸਾਰ ਦੇ ਵਿੱਚ ਜਿਹੜੀਆਂ ਕਲੇਸ਼ ਆ, ਝਗੜੇ ਆ, ਇਹ ਸਾਰੇ ਮਨ ਕਰਕੇ ਹੁੰਦੇ ਆ। ਅਤੇ ਮਨ ਦੀ ਜਿਹੜੀ ਮੈਲ ਆ, ਜਿਹੜੇ ਮਾੜੇ ਵਿਚਾਰ ਆ, ਉਹ ਗੁਰੂ ਸਾਹਿਬਾਨਾਂ ਨੇ ਦੂਰ ਕਰਨੇ ਆ। ਅਤੇ ਗੁਰਬਾਣੀ ਪੜ੍ਹੀਏ, ਸੁਣੀਏ, ਕਥਾ ਵਿਚਾਰ ਸਰਵਣ ਕਰਿਆ ਕਰੋ। ਗੁਰਬਾਣੀ ਵਾਲੇ ਭਾਵੇਂ ਜਿਹੜਾ ਮਰਜ਼ੀ ਚੈਨਲ ਸਬਸਕ੍ਰਾਈਬ ਕਰੋ, ਕੋਈ ਗੱਲ ਨਹੀਂ, ਪਰ ਆਪਣਾ ਚੈਨਲ ਜਿਹੜਾ ਇਹਨੂੰ ਸਬਸਕ੍ਰਾਈਬ ਕਰਨਾ ਵਾ, ਕਿਉਂਕਿ ਆਪਾਂ ਦੀ ਕੋਸ਼ਿਸ਼ ਇਹੋ ਹੀ ਆ ਕਿ ਆਪਾਂ ਵੱਧ ਤੋਂ ਵੱਧ ਚੰਗੇ ਇਨਸਾਨ ਬਣੀਏ, ਗੁਰੂ ਵਾਲੇ ਬਣੀਏ। ਜੇ ਜੀਵਨ ਮਿਲਿਆ ਤੇ ਇਹਨੂੰ ਸਵਾਰੀਏ। ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਉਹ ਪਰਮਾਤਮਾ ਵਾ ਜਿਹੜਾ ਨਹੀਂ ਭੁੱਲਦਾ, ਬਾਕੀ ਇਨਸਾਨ ਜਿਹੜਾ ਗਲਤੀ ਦਾ ਪੁਤਲਾ ਵਾ। ਖਿਣ ਖਿਣ ਭੁੱਲਣ ਹਾਰ ਆਂ ਆਪਾਂ। ਸੋ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਅਤੇ ਗੁਰੂ ਦੇ ਸ਼ਬਦਾਂ 'ਤੇ ਗੌਰ ਕਰਨੀ, ਵਿਚਾਰ ਕਰਨੀ ਆ, ਸਮਝਣਾ, ਆਪਣੇ ਮਨ ਨੂੰ ਮਾੜੇ ਪਾਸਿਓਂ ਮੋੜ ਕੇ ਚੰਗੇ ਪਾਸੇ ਜੋੜ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।